ਜੀ ਭਾਜੀ, ਕੀ ਨਾਮ ਹੈ ਤੁਹਾਡਾ?
ਲਲਿਤ ਨਾਰੰਗ।
ਲਲਿਤ ਜੀ, ਕੀ ਗੱਲ ਹੋਈ ਹੈ?
ਕੱਲ੍ਹ ਰਾਤੀ 10 ਵਜੇ ਦਾ ਟਾਈਮ ਸੀਗਾ, ਸ਼ੋਪ ਕਲੋਜ਼ ਕਰਕੇ ਚੱਲੇ ਸੀਗੇ। ਇੰਨੀ ਦੇਰ 'ਚ ਇੱਕ ਗੱਡੀ ਰੁਕੀ ਬਾਹਰ, ਗੱਡੀ 'ਚ ਤਿੰਨ ਜਣੇ ਸੀਗੇ। ਇੱਕ ਗੱਡੀ 'ਚ ਬੈਠਾ ਰਿਹਾ, ਗੱਡੀ ਸਟਾਰਟ ਰਹੀ ਉਹਨਾਂ ਦੀ। ਦੋ ਜਣੇ ਅੰਦਰ ਆ ਗਏ ਅਤੇ ਇੱਕ ਕੋਲ ਰਿਵਾਲਵਰ ਸੀਗੀ ਅਤੇ ਉਹਨੇ ਆਉਂਦੇ ਕਿਹਾ, ਕਹਿੰਦਾ ਜੋ ਕੁਛ ਹੈਗਾ ਕੱਢ ਦੇ ਅਤੇ ਨਹੀਂ ਤਾਂ ਗੋਲੀ ਮਾਰ ਦਾਂਗੇ।
ਅੱਛਾ ਜੀ।
ਅਤੇ ਇੱਥੇ ਮੈਂ ਦੁਕਾਨ 'ਤੇ ਇੱਥੇ ਥੱਲੇ ਬਿਠਾ ਤਾ, ਕਹਿੰਦੇ ਨਾ ਹਿੱਲਣਾ ਵਾ ਨਾ ਖੜ੍ਹੇ ਹੋਣਾ, ਜੇ ਹਿੱਲਿਆ ਜਾਂ ਖੜ੍ਹੇ ਹੋਇਆ ਤਾਂ ਗੋਲੀ ਮਾਰ ਦੇਣੀ, ਅਤੇ ਜੋ ਹੈਗਾ ਕੱਢ ਦੇ। ਦਰਾਜ ਵਿੱਚੋਂ ਉਹਨੇ ਕੈਸ਼ ਲੈ ਲਿਆ। ਫਿਰ ਮੈਂ ਚੈਨੀ ਪਾਈ ਸੀ ਗੋਲਡ ਦੀ, ਚੈਨੀ ਵੀ ਲੁਹਾ ਲਈ ਮੇਰੀ। ਚਾਰ ਮੈਂ ਰਿੰਗ ਪਾਈਆਂ ਸੀ ਗੋਲਡ ਦੀਆਂ, ਉਹ ਵੀ ਲੁਹਾ ਲਈਆਂ ਉਹਨਾਂ ਨੇ, ਲੁਹਾ ਕੇ ਅਤੇ ਲੈ ਕੇ ਚਲੇ ਗਏ।
ਤੁਸੀਂ ਕਿੰਨੇ ਜਾਣੇ ਸੀ ਦੁਕਾਨ ਤੇ?
ਅਸੀਂ ਦੋ ਜਣੇ ਸੀਗੇ।
ਕੀ ਆ ਕੇ ਤੁਹਾਡੇ ਕੋਲ ਕੋਈ ਸਮਾਨ ਦੀ ਆਫਰ ਕਰਦੇ ਆ ਜਾਂ?
ਨਹੀਂ ਨਹੀਂ, ਕੁਛ ਨਹੀਂ, ਸਿੱਧਾ ਹੀ ਅੰਦਰ ਆਏ ਇੱਦਾਂ ਹੀ।
ਕਦੀ ਤੁਹਾਡੀ ਦੁਕਾਨ ਤੇ ਕਦੀ ਆਏ ਹੋਣ ਜਾਂ?
ਨਹੀਂ, ਦੇਖਿਆ ਨਹੀਂ ਕਦੀ।
ਤੁਸੀਂ ਗੱਡੀ ਨੰਬਰ ਦੇਖਿਆ ਕੀ ਹੈ ਗੱਡੀ ਨੰਬਰ?
ਗੱਡੀ ਦਿੱਲੀ ਦਾ ਨੰਬਰ ਸੀਗਾ ਗੱਡੀ ਦਾ।
ਅੱਛਾ, ਕਿੱਦਾਂ ਤੇ ਕੀ ਉਹਨਾਂ ਨੇ ਮੂੰਹ ਤੇ ਢੱਕੇ ਹੋਏ ਸੀ ਜਾਂ?
ਸਿਰ 'ਤੇ ਉਹਨਾਂ ਨੇ ਪਟਕੇ ਬੰਨੇ ਸੀ ਅਤੇ ਮੂੰਹ 'ਤੇ ਰੁਮਾਲ ਬੰਨਿਆ ਹੈਗਾ।
ਅੱਛਾ ਜੀ।
ਹਾਂਜੀ।
ਕਿੰਨਾ ਕੈਸ਼ ਲੈ ਗਏ ਨੇ ਤੇ ਹੋਰ ਕੀ ਕੀ ਸਮਾਨ ਲੈ ਗਏ?
45 ਤੋਂ 50 ਹਜ਼ਾਰ ਕੈਸ਼ ਸੀਗਾ, ਇੱਕ ਗੋਲਡ ਦੀ ਚੈਨੀ ਹੈਗੀ ਹੈ ਅਤੇ ਚਾਰ ਰਿੰਗ ਹੈਗੀਆਂ ਗੋਲਡ ਦੀਆਂ।
ਤੇ ਮੌਕੇ ਤੇ ਪੁਲਿਸ ਆ ਗਈ ਸੀਗਾ?
ਹਾਂ, ਉਹ 10 ਮਿੰਟਾਂ 'ਚ ਹੀ ਆ ਗਏ ਸੀਗੇ।
CCTV ਕੈਮਰੇ 'ਚ ਕੈਦ ਹੋਏ?
ਹਾਂਜੀ, ਉਹ ਵੀ ਹੈਗੀ, ਉਹ ਲੈ ਗਏ ਨਾਲ ਰਾਤੀ ਵੀ।
ਦੇਖਿਆ ਜਾਂਦਾ ਕੈਮਰੇ ਦੇ ਵਿੱਚ ਕਿੱਦਾਂ ਤੁਹਾਡੇ ਨਾਲ ਬਹਿਸ ਵੀ ਹੁੰਦੀ ਹੈ, ਗੱਲਬਾਤ ਵੀ ਹੁੰਦੀ ਹੈ, ਧੱਕਾ ਮੁੱਕੀ ਵੀ ਜਿਹੜੀ ਉਹਨਾਂ ਵੱਲੋਂ ਕੀਤੀ ਜਾਂਦੀ ਹੈਗੀ ਹੈ?
ਨਹੀਂ, ਧੱਕਾ ਮੁੱਕੀ ਤਾਂ ਨਹੀਂ ਉਹਨਾਂ ਨੇ ਕਰਨ ਦਿੱਤੀ ਗੱਲ, ਰਿਵੋਲਵਰ ਸੀਗੀ ਨਾ ਆਪਾਂ ਕੀਤੀ ਉਹਨਾਂ ਨੂੰ ਡਰਦੇ ਮਾਰੇ।
ਜੀ। ਤੇ ਦੇਖਿਆ ਜਾਂਦਾ ਭੀੜ ਭਾੜ ਵਾਲਾ ਬਾਜ਼ਾਰ ਹੈਗਾ ਤੇ ਫਿਰ ਵੀ ਜਿਹੜੀ ਹੈ ਲੁੱਟ ਦੀ ਵਾਰਦਾਤ ਹੁੰਦੀ ਹੈ, ਕੀ ਪੁਲਿਸ ਨੇ ਕੀ ਤੁਹਾਨੂੰ ਵਿਸ਼ਵਾਸਨ?
ਹਾਂਜੀ। ਉਹਨਾਂ ਨੇ ਤਾਂ ਇਹੀ ਕਿਹਾ ਕਿ ਪੂਰੀ ਕੋਸ਼ਿਸ਼ ਕਰਾਂਗੇ ਫੜਨ ਦੀ, ਬਾਕੀ ਦੇਖੋ ਹੁਣ ਦਿੱਲੀ ਦਾ ਨੰਬਰ ਸੀਗਾ, ਕੀ ਪਤਾ ਨੰਬਰ ਅਸਲੀ ਸੀਗਾ ਨਕਲੀ ਸੀਗਾ, ਇਹ ਵੀ ਨਹੀਂ ਪਤਾ ਹੈਗਾ।
ਜੀ। ਹੈ ਤਿੰਨ ਜਣੇ ਸੀ?
ਤਿੰਨ ਜਣੇ ਸੀਗੇ।
ਪਹਿਲੇ ਰੈਕੀ ਕੀਤੀ ਉਹਨਾਂ ਨੇ?
ਪਤਾ ਨਹੀਂ, ਦੇਖੇ ਮੈਂ ਤਾਂ ਪਹਿਲੀ ਵਾਰ ਇੰਨਾ ਆਇਆ ਕਿ ਮੈਂ ਆਪਣੀ ਰਿਕਾਰਡਿੰਗ 'ਚ ਨਹੀਂ ਆਇਆ, ਮੇਰੇ ਨਾਲ ਦਿਆਂ ਦੀ ਰਿਕਾਰਡਿੰਗ ਦੇ ਵਿੱਚ ਆਇਆ ਵਾ। ਉਹਨਾਂ ਨੇ ਗੱਡੀ ਪਹਿਲੇ ਪਿੱਛੇ ਬੇਕਰੀ ਹੈਗੀ ਹੈ, ਬੇਕਰੀ ਦੇ ਬਾਹਰ ਖੜ੍ਹੇ ਰਹੀ ਗੱਡੀ ਪਹਿਲੇ 2-3 ਮਿੰਟ, ਉਸ ਤੋਂ ਬਾਅਦ ਅੱਗੇ ਆਏ, ਮੇਰੇ ਕੋਲ ਬਾਅਦ 'ਚ ਆਏ।
ਅੱਛਾ ਜੀ। ਠੀਕ। ਸਰ, ਕੀ ਮਾਮਲਾ ਕੀ ਹੈ ਜਿਹੜਾ ਗਨ ਪੁਆਇੰਟ ਤੇ ਲੁੱਟ ਜਿਹੜੀ ਹੋਈ?
ਦੇਖੋ, ਇੱਕ ਕੱਲ੍ਹ ਰਾਤ ਸਾਨੂੰ 112 ਤੇ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਇੱਥੇ ਮੈਡੀਕਲ ਸਟੋਰ ਹੈ ਲੰਮਾ ਪਿੰਡ ਚੌਂਕ ਤੋਂ ਜਦੋਂ ਕਿਸ਼ਨਪੁਰੇ ਵਾਲੇ ਪਾਸੇ ਜਾਂਦੇ ਹਾਂ ਤੇ ਉੱਥੇ ਪੈਸੇ ਸਨੈਚ ਕੀਤੇ ਗਏ ਨੇ। ਤੇ ਮੌਕੇ ਦੀ ਜਾਂਚ ਵਾਸਤੇ ਸਾਡੀਆਂ ਟੀਮਾਂ ਉਸੇ ਟਾਈਮ ਰਾਤ ਨੂੰ ਮੌਕੇ ਤੇ ਪਹੁੰਚੀਆਂ ਤੇ ਪਤਾ ਲੱਗਿਆ ਕਿ ਦੋ ਬੰਦੇ ਆਏ ਸੀਗੇ ਤੇ ਉਹ ਇੱਕ ਗੰਨੁਮਾ ਚੀਜ਼ ਦਿਖਾ ਕੇ ਜਿਹੜੇ ਆ ਉਹਨਾਂ ਤੋਂ ਕੈਸ਼ ਤੇ ਸੋਨੇ ਦੀ ਚੇਨ ਲੈ ਕੇ ਗਏ ਨੇ, ਜਿਹੜੀ ਇਮੀਡੀਏਟਲੀ FIR register ਕਰ ਲਿੱਤੀ ਗਈ ਹੈ।
ਤੇ ਉਹਨਾਂ ਦੀ ਕੈਮਰਾਜ਼ ਦੀ ਜਿਹੜੀ ਹੈ ਬੈਕਵਰਡ ਤੇ ਫਾਰਵਰਡ ਲਿੰਕੇਜ ਨਾਲ ਚੈਕਿੰਗ ਚੱਲ ਰਹੀ ਹੈ।
ਤੇ ਸੀਸੀਟੀਵੀ ਫੁਟੇਜ 'ਚ ਆਏ ਨੇ, ਕਿੰਨੇ ਲੋਕ ਆਏ ਨੇ?
ਸੀਸੀਟੀਵੀ ਫੁਟੇਜ ਦੇ ਵਿੱਚ ਦੋ ਬੰਦੇ ਦੁਕਾਨ ਦੇ ਅੰਦਰ ਆਏ ਆ ਤੇ ਇੱਕ ਬੰਦਾ ਗੱਡੀ 'ਚ ਬੈਠਾ ਦਿਖਾਈ ਦੇ ਰਿਹਾ ਵਾ।
ਕੀ ਕੀ ਲੈ ਕੇ ਗਏ ਨੇ ਦੁਕਾਨ ਦੇ ਵਿੱਚ?
ਇਹ ਦੁਕਾਨਦਾਰ ਦੀ ਸਟੇਟਮੈਂਟ ਅਕੋਰਡਿੰਗ ਕੈਸ਼ ਤੇ ਉਹਦਾ ਗੋਲਡ ਲੈ ਕੇ ਗਏ, ਗੋਲਡ ਦੀ ਚੇਨ ਪਾਈ ਸੀ।
ਤੇ ਪਹਿਲੇ ਕੋਈ ਰੈਕੀ ਦੇਖਿਆ ਕੈਮਰੇ ਦੇ ਵਿੱਚ ਪਾਏ?
ਨਹੀਂ, ਉਹ ਡਾਇਰੈਕਟ ਹੀ ਆਏ ਆ ਜੀ, ਰੈਕੀ ਕੋਈ ਹਜੇ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਨਹੀਂ ਆਈ ਤੇ ਉਹ ਆਏ ਆ ਤੇ 10-15 ਮਿੰਟ ਬਾਅਦ ਨਿਕਲ ਗਏ।
ਤੇ ਗੱਡੀ ਕਿਆ ਪੰਜਾਬ ਦੀ ਸੀ ਜਾਂ ਉਹ?
ਗੱਡੀ ਨੰਬਰੀ ਡੀਐਲ ਨੰਬਰੀ ਸੀਗੀ, ਪਰ ਉਹਦੀ ਜਾਂਚ ਚੱਲ ਰਹੀ ਹੈ ਕਿ ਉਹ ਨੰਬਰ ਸਹੀ ਹੈ ਕਿ ਨਹੀਂ ਸਹੀ।